ਅੱਜ ਹੀ ਜਿਹੜੀ ਸਟੇਟਮੈਂਟ ਲਾਭ ਉਗੋਕੇ ਪਹਿਲਾਂ ਇਹ ਜਾਰੀ ਕਰੇ, ਇਸ ਤੋਂ ਬਾਅਦ ਦੇਖਾਂਗੇ ਕਿ ਮੈਂ ਇਸ ਸਰਪੰਚ ਨਾਲ ਜਦੋਂ ਜਦੋਂ ਜਿਉਂਦਾ ਸੀ ਮੇਰੇ ਨਾਲ ਧੱਕਾ ਕਰਿਆ। ਅਗਲੀ ਗੱਲ ਦੇਖਾਂਗੇ। ਅਫਸੋਸ ਤਾਂ ਕਰੇ, ਇੱਕ ਵੀਡੀਓ ਪਾ ਕੇ ਲਾਭ ਉਗੋਕੇ ਗੱਲ ਤਾਂ ਕਹੇ ਕਿ ਮੈਂ ਇਹ ਬੰਦੇ ਦੀ ਸੋਚ ਸੀ ਪੰਜਾਬ ਪ੍ਰਸਤੀ। ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆ ਕੇ ਆਪਣੀਆਂ ਕਰੀਆਂ ਹੋਈਆਂ ਗਲਤੀਆਂ ਨੂੰ ਅੱਗੇ ਜਾਂਚ ਦਾ ਵਿਸ਼ਾ, ਅੱਗੇ ਕਿਹਦੇ ਸਾਜ਼ਿਸ਼ ਆ, ਕਿਵੇਂ ਆ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਲਾਭ ਉਗੋਕੇ ਮਾਫੀ ਮੰਗੇ ਪ੍ਰੈਸ ਦੇ ਵਿੱਚ ਆ ਕੇ ਕਿ ਮੈਂ ਇਸ ਨੌਜਵਾਨ ਤੇ ਝੂਠੇ ਪਰਚੇ ਪਵਾਏ, ਇਸ ਨੌਜਵਾਨ ਨੂੰ ਮੈਂ ਮਾੜੇ ਸ਼ਬਦ ਬੋਲੇ, ਇਹਦੀ ਪੰਜਾਬ ਪ੍ਰਤੀ ਪਿੰਡ ਪ੍ਰਤੀ ਸੋਚ ਚੰਗੀ ਸੀ, ਅੱਜ ਮੈਨੂੰ ਉਸ ਚੀਜ਼ ਦਾ ਪਛਤਾਵਾ ਹੈ। ਪਹਿਲਾਂ ਤਾਂ ਇਸ ਚੀਜ਼ ਤੇ ਆ ਕੇ ਮਾਫੀ ਲਾਭ ਉਗੋਕੇ ਨੂੰ ਮੰਨਣੀ ਚਾਹੀਦੀ ਆ। ਆਹ ਮੀਡੀਆ ਵਾਲੇ ਸਾਰੀ ਗੱਲ ਨੂੰ ਨੋਟ ਕਰੋ ਬਾਈ। ਲਾਭ ਉਗੋਕੇ MLA, Aam Aadmi party ਦਾ MLA, ਇਹ ਆ ਕੇ ਗੱਲ ਕਹੇ ਜਿਹੜੀ ਅੱਜ ਵੀਡੀਓ ਚੱਲ ਰਹੀਆਂ ਨੇ। ਜੇ ਕਹੋ ਮੈਂ ਵੀਡੀਓ ਦਿਖਾ ਦਿੰਦਾ, ਇੱਕ ਮਿੰਟ, ਮੈਂ ਇੱਕ ਮਿੰਟ ਹੀ ਬਾਈ, ਇੱਕ ਬਸ ਲਾਸਟ ਤੇ ਮੈਂ ਲਾਸਟ ਵੀਡੀਓ ਕਹਿਣਾ। ਆਹ ਮੀਡੀਆ ਇਸ ਤੇ ਆ ਕੇ ਲਾਭ ਉਗੋਕੇ ਪਹਿਲਾਂ ਮਾਫੀ ਮੰਗੇ, ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਕਰਾਂਗੇ। ਆਹ ਜਿਹੜੀ ਮੈਂ ਵੀਡੀਓ ਆ ਮੀਡੀਆ ਨੂੰ ਦਿਖਾਉਣ ਲੱਗਦਾ, ਆਹ ਵੀਡੀਓ ਆ, ਮੈਂ ਇੱਥੋਂ ਟਾਈਮ ਲੱਗਾ, ਸੌਰੀ, ਖੜ ਜਾ, ਕਿਵੇਂ ਚੱਲੂਗੀ।
ਸਾਡੇ ਥੱਲੇ ਗੂਠਾ ਚੱਕ।
ਆਹ ਜਿਹੜੀ ਵੀਡੀਓ ਆ ਧਿਆਨ ਨਾਲ ਸੁਣ ਲਓ, ਸਾਰੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਹੈ, ਜਿਹਦੇ ਵਿੱਚ ਲਾਭ ਉਗੋਕੇ ਇਹ ਗੱਲ ਕਹਿ ਰਿਹਾ, ਇਹਦੇ ਥਾਪੜੇ ਮਾਰੋ, ਇਹਦੇ ਅੰਦਰ ਸਿੱਟੋ। ਜੋ ਇਹਨੇ ਗੱਲ ਲਾਭ ਉਗੋਕੇ ਨੇ ਬੋਲੀ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗੇ, ਫਿਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰ ਆ ਕੌਣ ਨਹੀਂ ਗੁਨੇਗਾਰ। ਸਰਪੰਚੀ ਵੇਲੇ ਇਸ ਨੌਜਵਾਨ ਨੂੰ ਬੜਾ ਦੱਬਿਆ ਕੁਚਲਿਆ ਗਿਆ, ਬੜਾ ਦਬਾਇਆ ਗਿਆ। ਸਭ ਤੋਂ ਪਹਿਲਾਂ ਇਸ ਤੇ ਲਾਭ ਉਗੋਕੇ ਗੱਲ ਕਰੇ ਕਿ ਮੈਂ ਇਹਨਾਂ ਗਲਤੀ ਕੀਤੀ, ਮੈਂ ਇਹਨਾਂ ਵਧੀਕੀ ਕੀਤੀ, ਮੈਂ ਇਹਨਾਂ ਧੱਕਾ ਕੀਤਾ। ਇਹ ਗੱਲ ਮੀਡੀਆ ਦੇ ਵਿੱਚ ਆ ਕੇ ਪਹਿਲਾਂ ਇਸ ਚੀਜ਼ ਤੇ ਮਾਫੀ ਮੰਗੇ। ਸਭ ਤੋਂ ਪਹਿਲਾਂ ਤਾਂ MLA ਨੂੰ ਮਾਫੀ ਮੰਗਵਾਉਣੀ ਬੜੀ ਜ਼ਰੂਰੀ ਹੈ। ਅਗਲੀ ਕਾਨੂੰਨੀ ਕਾਰਵਾਈ ਜਾਂਚ ਦਾ ਵਿਸ਼ਾ ਹੈ, ਜੋ ਕੁਝ ਹੋ ਜਿਹਨੇ ਕਤਲ ਕੀਤਾ, ਜਿਸ ਤਰ੍ਹਾਂ ਵੀ ਅੱਗੇ ਜਥੇਬੰਦੀਆਂ ਕਰਨਗੀਆਂ ਫਿਰ ਉਹ ਤਾਂ ਅਗਲੀ ਗੱਲਬਾਤ ਕਰਾਂਗੇ।
ਬਈ ਜੇ ਲੋਕਾਂ 'ਚ ਹੀ ਆ ਗਏ ਬਈ ਇੱਥੇ ਪਾ ਕੇ ਜਿਹੜਾ ਆਪਣਾ MLA
ਨਾ ਨਾ, ਲੋਕਾਂ 'ਚ ਆ ਕੇ ਇਸ ਚੀਜ਼ ਦੀ ਪਹਿਲਾਂ ਮਾਫੀ ਮੰਗੇ, ਕੀਤਾ ਹੋਇਆ ਕਰੇ ਦੀ ਮਾਫੀ ਮੰਗੇ, ਜੋ ਕੁਝ ਪਹਿਲਾਂ ਬੋਲਿਆ ਇਹਨੇ, ਜੋ ਕਿਸੇ ਨੂੰ ਦਬਾਇਆ ਗਿਆ, ਸਰਪੰਚੀ ਵੇਲੇ ਦਬਾਇਆ ਗਿਆ, ਨੌਜਵਾਨ ਨੇ ਆਪਣਾ ਆਪ ਦਾਅ ਤੇ ਲਾ ਕੇ ਪਿੰਡ ਨੂੰ ਵਿਕਾਸ ਦੇ ਰਸਤਿਆਂ ਤੇ ਲੈ ਕੇ ਗਿਆ।
ਆਏ ਇੱਥੇ ਆ ਗਏ।
ਸਾਰੀਆਂ ਇਸ ਚੀਜ਼ ਤੇ ਮੰਗ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ, ਜੇ ਤੁਸੀਂ ਇਹ ਬੰਦੇ ਤੋਂ ਮਾਫੀ ਨਾ ਮੰਗਾਈ ਤਾਂ ਤੁਹਾਡੇ ਇਸ ਤਰ੍ਹਾਂ ਹੀ ਤੁਹਾਡੇ ਇਹਨਾਂ ਨੇ ਹੀ ਕਰਨਾ ਆ, ਭੇਡਾਂ ਹੋਣਗੀਆਂ ਪਿੰਡਾਂ ਦੇ ਵਿੱਚ, ਜਦੋਂ ਇਹ ਆਊਗਾ ਫੇਰ ਨਹੀਂ ਬੋਲਣ ਦੇਣਾ, ਹੋ ਜਾਣਗੇ ਮੂਹਰੇ, ਸਾਡੇ MLA ਨੇ ਗੱਲ ਕਰਨੀ, ਸਾਡੇ ਨੇ ਗੱਲ ਕਰਨੀ ਆ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਮਾਫੀ ਮੰਗਣੀ ਬੜੀ ਜ਼ਰੂਰੀ ਆ। ਇਹ ਸਭ ਤੋਂ ਪਹਿਲਾਂ ਮੇਰੀ ਮੰਗ ਇਹ ਆ ਨਿੱਜੀ। ਅਗਲਾ ਜਿਹੜਾ ਵਿਸ਼ਾ ਉਹ ਅਗਲਾ ਬਾਅਦ ਚ ਦੇਖਾਂਗੇ ਅਗਲਾ ਵਿਸ਼ਾ ਕੀ ਆ। ਇਹ ਆ ਕੇ ਪਹਿਲਾਂ ਅੱਜ ਕਰੇ ਹੋਏ ਆਪਦੇ ਗਲਤੀਆਂ ਦੀ ਮਾਫੀ ਮੰਗੇ, ਪਰਚੇ ਝੂਠੇ ਨਹੀਂ ਪਵਾਏ। ਇਹ ਆਪ ਦੀ ਸਰਪੰਚ ਸਾਹਿਬ ਦੀ ਜਿਹੜੀ ਕਿ ਆਪਦੇ ਬਿਆਨ ਨੇਗੇ, ਜੋ ਇੱਥੇ ਮੀਡੀਆ ਦੇ ਵਿੱਚ ਖੜ ਕੇ ਬੋਲ ਕੇ ਗਿਆ ਸੀ, ਕਹਿ ਗਿਆ ਸੀਗਾ ਇਹਦੇ ਲੱਤਾਂ ਲਾਓ ਅੰਦਰ ਸਿੱਟੋ, ਉਸ ਚੀਜ਼ ਤੇ ਮਾਫੀ ਮੰਗੇ। ਇਹ ਬਰਨਾਲੇ ਪ੍ਰਸ਼ਾਸਨ ਮੇਰੀ ਧਿਆਨ ਨਾਲ ਗੱਲ ਸੁਣ ਲੈ, ਲਾਭ ਉਗੋਕੇ ਤੋਂ ਕਦੋਂ ਮਾਫੀ ਮੰਗਾਉਣੀ ਆ, ਇਹ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਸ ਚੀਜ਼ ਤੇ ਸਾਡੀ ਮੰਗ ਨੂੰ ਜਿਹੜੇ ਜਥੇਬੰਦੀਆਂ ਜਿਹੜੇ ਸਾਰੇ ਸੰਘਰਸ਼ ਲੜ ਰਹੇ ਆ, ਇਹ ਮੰਗ ਨੂੰ ਜ਼ਰੂਰ ਵਿੱਚ ਰੱਖਿਓ। ਜੇ ਬੰਦਾ ਮਾਫੀ ਨਹੀਂ ਮੰਗੂਗਾ ਤਾਂ ਫਿਰ ਅਗਲੀ ਕਾਰਵਾਈ ਅੱਗੇ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦੇ ਰਹਿਣ ਦਿਓ। ਤੁਹਾਡਾ ਧੰਨਵਾਦ ਸਾਰਿਆਂ ਦਾ। ਮੈਂ ਜਜ਼ਬਾਤੀ ਜਿਹਾ ਬੰਦਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਅੱਜ ਭਰਾ ਦੀ ਪਈ ਹੋਈ ਲਾਸ਼ ਤੇ ਮੈਂ ਕਹਿਣਾ ਚਾਹਣਾ, ਕੋਈ ਬੰਦਾ ਇਹ ਚੀਜ਼ ਕਹਿ ਦੇ ਕਿਸੇ ਲੋਭ ਲਾਲਚ ਲਈ ਲੜ ਰਹੀ ਹੋਈਏ, 5 ਰੁਪਏ ਲੈਤੇ ਹੋਣ, ਹਜ਼ਾਰਾਂ ਨੌਜਵਾਨ ਉਹ ਲੈ ਖੜਾ ਕਰ ਦੂੰ ਜਿਹਦਾ ਫਾਇਦਾ ਕਰਾਇਆ ਹੋਵੇ। ਇੱਥੇ ਹੀ ਮੈਂ ਗੱਲ ਕਟਾ ਦੂੰ। ਮੈਂ ਜਜ਼ਬਾਤੀ ਬੰਦਾ, ਮੈਂ ਦਿਲੋਂ ਗੱਲ ਬੋਲਿਆ, ਕਿਸੇ ਦਾ ਵੀ ਕੋਈ ਕਿਸੇ ਨਾਲ ਵਧੀਕੀ ਕੀਤੀ ਹੋਵੇ, ਪਰ ਇਹ ਸੱਚ ਆ ਜੋ ਬੋਲ ਕੇ ਗਿਆ, ਜੋ ਵੀ ਬੋਲ ਕੇ ਗਿਆ ਸੱਚ ਬੋਲ ਕੇ ਗਿਆ। ਜੇ ਕੋਈ ਕੀਤੀ ਹੈ ਤਾਂ ਹੁਣੀ ਮੈਂ ਜੋ ਕਿ ਮੈਂ ਝੂਠ ਬੋਲਿਆ, ਹੁਣੀ ਉੱਠ ਕੇ ਬੰਦਾ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਹੇ ਵੀ ਭਾਵੇਂ ਤੂੰ ਤੇ ਝੂਠ ਬੋਲਿਆ, ਇੱਥੇ ਹੀ ਮੇਰੇ ਮੂੰਹ ਤੇ ਜਵਾਬ ਦੇਵੇ। ਇਸ ਕਰਕੇ ਮੈਂ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਬੇਨਤੀ ਕਰੂੰਗਾ, ਹੇ ਸੱਚੇ ਪਾਤਸ਼ਾਹ, ਸਾਡੇ ਭਰਾ ਨੂੰ ਚਰਨਾਂ 'ਚ ਨਿਵਾਸ ਬਖਸ਼ੀ। ਜਿਸ ਤਰ੍ਹਾਂ ਦੀ ਸਾਡੇ ਭਰਾ ਨੂੰ ਮੌਤ ਆਈ ਆ, ਸਾਨੂੰ ਵੀ ਇਸ ਤਰ੍ਹਾਂ ਦੀ ਮੌਤ ਆਵੇ। ਅਸੀਂ ਵੀ ਅਣਖ ਲਈ ਜਿਉਂ ਕੇ ਜਾਈਏ, ਅਣਖ ਲਈ ਮਰ ਕੇ ਜਾਈਏ, ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਕੇ ਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਸ ਤਰ੍ਹਾਂ ਦਾ ਵੀ ਫੈਸਲਾ ਹੋਊਗਾ ਅੱਗੇ ਉਸ ਨੂੰ ਨਿਭਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।